ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਹਰ ਪਾਰਟੀ ਜਿਹੜਾ ਆਪਣਾ ਚੋਣ ਪ੍ਰਚਾਰ ਕਰ ਰਹੀ ਹੈ, ਤਾਂ ਉੱਥੇ ਇਸ ਟਾਈਮ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਤਮਾਮ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਨੇ ਸਰਦਾਰ ਭਗਵੰਤ ਸਿੰਘ ਮਾਨ ਕੁਝ ਦੇਰ ਦੇ ਵਿੱਚ ਗਿੱਦੜਬਾਹਾ ਵਿੱਚ ਪਹੁੰਚਣਗੇ, ਤਾਂ ਤਮਾਮ ਤਸਵੀਰਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਦੀਆਂ ਨੇ। ਤਾਂ ਉਹਨਾਂ ਦੇ ਵਰਕਰਾਂ ਕੋਲੋਂ ਜਾਣਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੋਗੇ? ਲਗਾਤਾਰ ਕਰਮਜੀਤ ਅਨਮੋਲ ਮੈਦਾਨ ਦੇ ਵਿੱਚ ਨੇ।
ਬਹੁਤ ਵਧੀਆ ਜੀ, ਬਹੁਤ ਵਧੀਆ, ਜਿਤਾ ਕੇ ਘੱਲਾਂਗੇ ਜੀ ਫੁੱਲ।
ਜਿਤਾ ਕੇ ਘੱਲੋਗੇ, ਤਾਂ ਲਗਾਤਾਰ ਵਿਰੋਧੀ ਧਿਰ ਨਵੇਂ ਨਵੇਂ ਨਿਸ਼ਾਨੇ ਕੱਢੀ ਜਾਂਦੀ।
ਉਹ ਜੀ ਕੁਛ ਆਈ ਆਈ ਹੈ ਨਾ, ਕੋਈ ਆਈ ਹੈ, ਵਾਵਾ ਤਾਂ ਆਉਂਦੀਆਂ ਹੀ ਰਹਿੰਦੀਆਂ, ਹਨੇਰੀਆਂ ਝੱਖੜ ਆਉਂਦੇ ਰਹਿੰਦੇ, ਇਹ ਤਾਂ ਫਿਰ ਖੜਾ ਹੀ ਹੈ ਬਰਾਬਰ। ਜਦੋਂ ਜਨਤਾ ਖੜੀ ਹੈ ਨਾ ਤੇ ਜਿੱਤੇ ਹੀ ਹੈ।
ਕੀ ਕਹੋਗੇ ਬਾਈ ਬਾਪੂ ਜੀ ਕਰਮਜੀਤ ਅਨਮੋਲ ਵਾਸਤੇ?
ਬਹੁਤ ਕੁਛ ਹੈ ਜੀ, ਬਹੁਤ ਬਹੁਤ ਵੋਟਾਂ ਤੇ ਜਿਤਾਵਾਂਗੇ।
ਲੋਕ ਕਹਿੰਦੇ ਕਲਾਕਾਰਾਂ ਦੀ ਸਰਕਾਰ ਬਣਾਉਣੀ ਹੈ।
ਹਾਂਜੀ।
ਕਲਾਕਾਰ ਬੰਦੇ ਨਹੀਂ ਹੁੰਦੇ ਜੀ, ਕਲਾਕਾਰ ਵੀ ਬੰਦੇ ਹੀ ਹੁੰਦੇ ਜੀ, ਕਲਾਕਾਰ ਹੀ ਬੰਦੇ ਹੁੰਦੇ ਜੀ, ਉਹ ਕਿਹੜੇ ਬੰਦੇ ਨਹੀਂ ਹੁੰਦੇ। ਅਨਮੋਲ ਨੂੰ ਜਿਤਾ।
ਮੁੱਖ ਮੰਤਰੀ ਸਾਹਿਬ ਵੀ ਕਲਾਕਾਰ ਹੈ ਜੀ।
ਤਾਈ ਕਿੱਕਲੀਆਂ ਗਾਉਂਦਾ?
ਹਾਂਜੀ।
ਤਾਈ ਕਿੱਕਲੀਆਂ ਬਣਾਉਂਦਾ?
ਤਾਂ ਹੀ ਗਾਉਂਦਾ ਜੀ, ਉਹ ਉਹ ਕੰਮ ਕਰ ਰਿਹਾ ਬਹੁਤ ਵਧੀਆ ਅੱਛੇ ਪਿੰਡ।
ਵਿਰੋਧੀ ਧਿਰ ਕਹਿੰਦਾ ਕਿ ਕਿੱਕਲੀਆਂ ਨਾਲ ਸਰਕਾਰ ਨਹੀਂ
ਚੱਲਦੀ। ਵਿਰੋਧ ਧਿਰਾਂ ਦਾ ਰੌਲਾ ਪਾਈ ਜਾਂਦੇ ਆ ਜੀ, ਉਹਨਾਂ ਨੇ ਤਾਂ ਆਖਣਾ ਹੀ ਹੈ।
ਆਖਣਾ ਹੀ ਹੁੰਦਾ।
ਹਾਂ, ਉਹਨਾਂ ਦੇ ਜਿਹੜੀਆਂ ਮੌਜਾਂ ਲੁੱਟੀਆਂ ਉਹਨਾਂ ਤੋਂ ਜਰੀ ਜਾਂਦੀਆਂ ਨਹੀਂ ਹੈ।
ਹੋਇਆ ਇੰਨਾ ਹੋਇਆ, ਹੁਣ ਕੰਮ ਬਹੁਤ ਹੋਇਆ ਦੋ ਸਾਲਾਂ ਦੇ ਵਿੱਚ ਹੀ।
ਕੀ ਹੋਇਆ ਦੋ ਸਾਲਾਂ?
ਬਹੁਤ ਕੁਛ ਹੋਇਆ, ਬਿਜਲੀ ਫ੍ਰੀ ਹੋਈ ਹੈ, ਖੇਤਾਂ 'ਚ ਜਾਣਾ ਨਹੀਂ ਪੈਂਦਾ ਸਾਨੂੰ, ਪਾਣੀ ਬਿਜਲੀ ਚੌਵੀ ਘੰਟੇ ਆਉਂਦੀ ਹੈ। ਬਾਕੀ ਕੋਈ ਲੜਾਈ ਝਗੜੇ ਕੋਈ ਕੇਸ ਨਹੀਂ ਕਿਸੇ ਦੇ ਬਣਦਾਗਾ।
ਪਰਚਾ ਨਹੀਂ ਹੁੰਦਾ ਝੂਠਾ ਨਜਾਇਜ਼ ਜੀ। ਅੱਗੇ ਨਜਾਇਜ਼ ਝੂਠੇ ਪਰਚੇ ਕੱਟੇ ਜਾਂਦੇ ਸੀ, ਹੁਣ ਕੋਈ ਝੂਠਾ ਨਜਾਇਜ਼ ਪਰਚਾ।
ਕਿਹੜੇ ਪਿੰਡ ਤੋਂ?
ਇਹ ਖਿੜਕੀਆਂ ਤੋਂ ਪਿੰਡ ਤੋਂ ਜੀ। ਹਾਂਜੀ, ਆਮ ਪਾਰਟੀ ਦੀ ਮਦਦ ਕਰਨੀ ਹੈ ਬਹੁਤ ਵੱਧ ਤੋਂ ਵੱਧ।
ਪੰਦਰਾਂ ਪੰਦਰਾਂ ਸੌ ਰੁਪਇਆ ਮਿਲ ਰਿਹਾ ਜੀ। ਝੋਨੇ ਸਿੱਧੀ ਬਿਜਾਈ ਕਰ ਰਹੇ ਆ, ਪੰਦਰਾਂ ਪੰਦਰਾਂ ਸੌ ਰੁਪਇਆ ਮਿਲ ਰਿਹਾ ਹਰੇਕ ਬੰਦੇ ਨੂੰ।
ਤੁਹਾਡੇ ਖਾਤੇ ਆਇਆ?
ਹਾਂਜੀ ਆਇਆ ਜੀ, ਦੋ ਸਾਲ ਹੋ ਗਏ ਆਇਆ ਜੀ।
ਬਿਲਕੁਲ, ਝੋਨੇ ਦੀ ਸਿੱਧੀ ਬਿਜਾਈ ਕਰਨ ਤੇ ਪੰਦਰਾਂ ਸੌ ਰੁਪਇਆ ਆਇਆ। ਤਾਂ ਤਮਾਮ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਲਗਾਤਾਰ ਐਸਸੀ ਸੈੱਲ ਦੇ ਉੱਥੇ ਨਜ਼ਦੀਕ ਪ੍ਰਧਾਨ ਜੀ ਖੜੇ, ਤਮਾਮ ਉਹਨਾਂ ਕੋਲੋਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਚਾਹਣਗੇ। ਲਗਾ ਤਮਾਮ ਤਸਵੀਰਾਂ ਨੇ ਇਹ ਗਿੱਦੜਬਾਹਾ ਦੀਆਂ ਨੇ, ਜਿੱਥੇ ਕਿ ਵੱਡਾ ਪੁਲਿਸ ਜਿਹੜਾ ਪ੍ਰਸ਼ਾਸਨ ਵਾਲਾ ਜਿਹੜਾ ਉੱਥੇ ਖੜਾ ਹੋਇਆ ਹੈ। ਤਮਾਮ ਤੁਸੀਂ ਕੀ ਕਹਿਣਾ ਚਾਹੋਗੇ? ਮੁੱਖ ਮੰਤਰੀ ਭਗਵੰਤ ਮਾਨ ਜੀ ਆ ਰਹੇ, ਕਿ ਉਸ ਤੋਂ ਪਹਿਲਾਂ ਹੀ ਇੰਨੀ ਭੀੜ ਹੋਈ?
ਬਹੁਤ ਬਹੁਤ ਖੁਸ਼ੀ ਹੈ ਸਾਨੂੰ ਗਿੱਦੜਬਾਹਾ ਵਾਸੀਆਂ ਨੂੰ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚ ਰਹੇ ਆ। ਮੈਂ ਬਹੁਜਨ ਸੁਰੱਖਿਆ ਦਲ ਪੰਜਾਬ ਪ੍ਰਧਾਨ, ਥੋੜੇ ਦਿਨ ਪਹਿਲਾਂ ਹੀ ਮੈਂ ਸਾਡੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਥਰੂ ਐਸ ਸਰਕਾਰ ਦੀ ਨੀਤੀਆਂ ਦੇਖਦੇ ਹੋਏ ਮੈਂ ਸ਼ਾਮਲ ਹੋਇਆ ਤੇ ਮੈਨੂੰ ਬਹੁਤ ਖੁਸ਼ੀ ਆ। ਅਸੀਂ ਆਪਣੇ ਕਰਮਜੀਤ ਅਨਮੋਲ ਵੀਰ ਜੀ ਨੂੰ ਫਰੀਦਕੋਟ ਸੀਟ ਤੋਂ ਗਿੱਦੜਬਾਹਾ ਤੋਂ ਬਹੁਤ ਵੱਡੀ ਲੀਡ ਦਵਾ ਕੇ ਅਸੀਂ ਸੰਸਦ ਦੇ ਵਿੱਚ ਭੇਜਾਂਗੇ ਜੀ।
ਲਗਾਤਾਰ ਇੱਕ ਚਰਚਾ ਚੱਲੀ ਜਾਂਦੀ, ਜਿਹੜਾ ਐਸਸੀ ਸਰਟੀਫਿਕੇਟ ਸੀ ਉਹ ਗਲਤ ਜਾਂ ਨਕਲੀ ਸਾਬਤ ਹੋ ਗਿਆ। ਹੁਣ ਕੀ ਲੱਗਦਾ ਹੈ, ਚੋਣ ਕਮਿਸ਼ਨਰ ਤਾਂ ਸਿਰਫ ਇੱਕ ਜਾਂ ਨਤੀਜਾ ਆਉਣਾ ਬਾਕੀ ਹੈ?
ਦੇਖੋ ਜੀ, ਇਹ ਇੱਕ ਜਾਂਚ ਦਾ ਵਿਸ਼ਾ, ਕਿਉਂਕਿ ਇਸ ਵਕਤ ਜਿਹੜੀ ਨਾਦਰਸ਼ਾਹੀਆਂ ਸਰਕਾਰਾਂ ਜੋ ਭਾਰਤ ਦੇ ਸੰਵਿਧਾਨ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਜਿਹੜੀਆਂ ਸਾਡੇ ਅਹ, ਜਿਹੜੇ ਵਪਾਰੀ ਵਰਗ ਨਾਲ ਕਾਰਪੋਰੇਟ ਘਰਾਣਿਆਂ ਨੂੰ ਲੈ ਕੇ ਆ ਰਹੀ ਹੈ ਦੇਸ਼ ਦੇ ਵਿੱਚ, ਉਸ ਨੂੰ ਰੋਕਣ ਵਾਸਤੇ ਇਹ ਛੋਟੀਆਂ-ਮੋਟੀਆਂ ਘਟਨਾਵਾਂ ਜੋ ਐਸਸੀਬੀਸੀ ਦੀ ਹੋ ਰਹੀਆਂ, ਸਾਡੇ ਭਰਾ ਇੱਕ ਜਾਂਚ ਦਾ ਵਿਸ਼ਾ, ਉਹ ਜੋ ਸਾਹਮਣੇ ਆਊਗਾ, ਪਰੰਤੂ ਅਸੀਂ ਅੱਜ ਆਪਣੇ ਵੀਰ ਕਰਮਜੀਤ ਅਨਮੋਲ ਦੇ ਬਿਲਕੁਲ ਨਾਲ ਹੈ ਜੀ।
ਕਰਮਜੀਤ ਅਨਮੋਲ ਦੇ ਨਾਲ ਹੈ। ਤਮਾਮ ਤਸਵੀਰਾਂ ਨੇ, ਤਾਂ ਹੋਰ ਪਾਸੇ ਵੀ ਉਧਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕੀ ਕਹਿਣਾ ਉਹਨਾਂ ਦਾ। ਤਾਂ ਲਗਾਤਾਰ ਇਹ ਤਸਵੀਰਾਂ ਗਿੱਦੜਬਾਹਾ ਤੋਂ ਨੇ, ਤਾਂ ਤਮਾਮ ਗਿੱਦੜਬਾਹਾ ਦੇ ਵਿੱਚ ਲੋਕਾਂ ਦਾ ਕੀ ਕਹਿਣਾ ਹੈ। ਤਾਂ ਅੰਕਲ ਜੀ, ਕਿਵੇਂ ਦੇਖਦੇ ਹੋ ਅੱਜ ਕਰਮਜੀਤ ਅਨਮੋਲ ਇੱਥੇ ਆ ਰਹੇ ਨੇ, ਉਹਨਾਂ ਨਾਲ ਭਗਵੰਤ ਮਾਨ ਜੀ ਵੀ ਆ ਰਹੇ ਨੇ?
ਜਿੱਤੂਗਾ, ਜਿੱਤੂਗਾ, ਉਹ ਕੱਢ ਦਿਆਂਗੇ ਭਮੱਕੜ। ਬਹੁਤ ਬਹੁਮਤ ਤੇ ਜਿੱਤੂਗਾ, ਹਰ ਹਾਲ ਜਿੱਤੂਗਾ, ਕੰਮਾਂ ਦੇ ਆਧਾਰ ਤੇ ਜਿੱਤੂਗਾ, ਵਿਕਾਸ ਦੇ ਆਧਾਰ ਤੇ ਜਿੱਤੂਗਾ।
ਕੀ ਵਿਕਾਸ?
ਜਿਹੜੇ ਸੱਤਰ ਸਾਲ ਚ ਦੋਨਾਂ ਸਰਕਾਰਾਂ ਨੇ ਨਹੀਂ ਕੀਤੇ, ਇਹ ਜੱਟ ਨੇ ਕੀਤੇ ਆ। ਜਿਹੜੇ ਸੱਤਰ ਸਾਲਾਂ 'ਚ ਨਹੀਂ ਉਹ ਕੰਮ ਹੋਏ ਆ। ਨਹਿਰਾਂ ਦਾ ਪਾਣੀ।
ਉੱਨੀ ਸੌ ਪਚਾਨਵੇਂ ਚ ਜਿਹੜੀਆਂ ਵੋਟਾਂ ਪਈਆਂ ਦਾ ਇਲਾਜ ਹੈਗਾ ਤੁਹਾਡੇ ਕੋਲੇ? ਮੀਡੀਆ ਨੂੰ ਤਲਾਹ ਦਿੰਦਾ ਮੈਂ ਅੱਜ ਵੀ ਤੇ ਕੱਲ ਵੀ, ਠੋਕ ਕੇ ਮਾਰਾਂਗੇ ਗੋਲੀ ਜਿਹੜੇ ਸਾਡੇ ਮਾਰੂਗਾ। ਇਹ ਭਾਸ਼ਣ ਚ ਹੀ ਦੇ ਜਾਂਦੇ, ਮੈਂ ਸੇਮ ਬੰਦ ਕਰ ਦੂੰ, ਮੈਂ ਮੇਮ ਬੰਦ ਕਰ ਦੂੰ।
ਤਾਂ ਲਗਾਤਾਰ ਜਿਹੜੇ ਮੁੱਖ ਮੰਤਰੀ ਆ ਪਹੁੰਚਣਾ ਨੇ, ਜਿਹੜੀ ਸਿਕਿਉਰਿਟੀ ਟਾਈਟ ਕਰ ਦਿੱਤੀ ਗਈ ਹੈ। ਤਮਾਮ ਤਸਵੀਰਾਂ ਨੇ ਜਿੱਥੇ ਕਿ ਪੂਰੇ ਬਾਜ਼ਾਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਝੰਡੇ ਸਮੇਤ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹ ਵੱਡੇ ਤੌਰ ਦੇ ਉੱਤੇ ਸਖਤ ਕਰ ਦਿੱਤਾ ਗਿਆ। ਤਮਾਮ ਤਸਵੀਰਾਂ ਨੇ ਜਿੱਥੇ ਕਿ ਅ, ਛੱਤਾਂ ਦੇ ਉੱਤੇ ਵੀ ਲਗਾਤਾਰ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ ਹੈ ਉਹ ਇੱਥੇ ਮੌਜੂਦ ਕਰ ਦਿੱਤੇ ਗਏ ਨੇ। ਤਮਾਮ ਤਸਵੀਰਾਂ ਨੇ ਜਿੱਥੇ ਸਰਦਾਰ ਭਗਵੰਤ ਮਾਨ ਅ, ਭਗਵੰਤ ਮਾਨ ਜੀ ਅ, ਦੋ ਚਾਰ ਮਿੰਟਾਂ ਦੇ ਵਿੱਚ ਹੀ ਪਹੁੰਚਣ ਵਾਲੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਕਰਮਜੀਤ ਅਨਮੋਲ ਨੂੰ ਜਿਤਾਵਾਂਗੇ, ਜ਼ਰੂਰ ਜਿੱਤੂਗਾ, ਪਰ ਇੱਕ ਬੇਨਤੀ ਆ ਹੱਥ ਜੋੜ ਕੇ ਕਰਮਜੀਤ ਅਨਮੋਲ ਨੂੰ ਕਿ ਫਿਲਮ ਇੰਡਸਟਰੀ 'ਚ ਦੋ ਤਿੰਨ ਸਾਲ ਵਾਸਤੇ ਨਾ ਜਾਵੇ, ਸਾਡੇ ਕੰਮ ਕਰੇ ਫਰੀਦਕੋਟ ਹਲਕੇ ਦੇ। ਠੀਕ ਹੈ ਜੀ, ਇੰਨੀ ਮਿਹ- ਬੇਨਤੀ ਆ ਹੱਥ ਜੋੜ ਕੇ ਕਰਮਜੀਤ ਅਨਮੋਲ ਨੂੰ ਕਿ ਜਿੱਤੂਗਾ ਜ਼ਰੂਰ, ਪਰ ਫਿਲਮ ਇੰਡਸਟਰੀ ਤੋਂ ਥੋੜੀ ਦੋ ਤਿੰਨ ਸਾਲ ਲਈ ਦੂਰੀ ਬਣਾ ਲੇ ਤਾਂ ਬਹੁਤ ਵਧੀਆ ਰਹੂਗਾ। ਧੰਨਵਾਦ।
ਸਾਹਿਬ, ਲਗਾਤਾਰ ਮੁੱਖ ਮੰਤਰੀ ਪੰਜਾਬ ਮਾਲਵੇ ਦੇ ਵਿੱਚ ਹੀ ਨਜ਼ਰ ਆ ਰਹੇ ਨੇ, ਦੁਆਬਾ ਵੀ ਹੈ, ਹੋਰ ਵੀ ਏਰੀਆ ਵਾਧੂ ਹੈ, ਪਰ ਉੱਥੇ ਨਹੀਂ ਨਜ਼ਰ ਆ ਰਹੇ।
ਨਹੀਂ ਨਹੀਂ, ਸਾਰੇ ਥਾਂ ਸੀਐਮ ਸਾਹਿਬ ਦੀ ਡਿਊਟੀ ਬਣਦੀ ਹੈ ਹਰੇਕ ਲੋਕ ਸਭਾ ਤੇ ਜਾਣਾ ਔਰ ਹਰੇਕ ਕੈਂਡੀਡੇਟ ਦਾ ਪ੍ਰਚਾਰ ਕਰਨਾ। ਜਲੰਧਰ ਸੀਐਮ ਸਾਹਿਬ ਗਏ ਆ, ਗੁਰਦਾਸਪੁਰ ਗਏ ਆ, ਸਾਰੇ ਥਾਈਂ ਜਿੰਨੇ ਵੀ ਰੋਡ ਸ਼ੋਅ ਗਏ। ਹੁਣ ਤੁਸੀਂ ਪਿਛਲੇ ਦਿਨ ਵੇਖਿਆ ਬਈ ਅਹ, ਫਿਰੋਜ਼ਪੁਰ ਵੀ, ਬਠਿੰਡੇ ਵੀ, ਸਾਰੀਆਂ ਸੀਟਾਂ ਦੇ ਉੱਪਰ ਪ੍ਰਚਾਰ ਕਰਨਾ ਪ੍ਰਚਾਰ ਕਰਨਾ ਸੀਐਮ ਸਾਹਿਬ ਦੀ ਡਿਊਟੀ ਹੈ ਔਰ ਉਹ ਆਪ ਦੀ ਡਿਊਟੀ ਤਨਦੇਹੀ ਨਾਲ ਨਿਭਾ ਰਹੇ ਆ। ਔਰ ਸਭ ਤੋਂ ਵੱਧ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਲੋਕਾਂ ਦਾ ਇੰਨਾ ਹਰਮਨ ਪਿਆਰਾ। ਵੇਖੋ, ਇੱਥੇ ਗਿੱਦੜਬਾਹਾ ਦੇ ਵਿੱਚ ਐਡਾ ਹਜੂਮ ਲੋਕਾਂ ਦਾ ਆਉਣਾ ਔਰ ਆਪ ਮੁਹਾਰੇ ਆਉਣਾ, ਇਸ ਗੱਲ ਦੀ ਗਵਾਹੀ ਕਰਦਾ ਕਿ
ਗਿੱਦੜਬਾਹਾ ਦੀ ਗੱਲ ਕੀਤੀ ਹੈ, ਗਿੱਦੜਬਾਹਾ ਦੇ ਵਿੱਚ ਤਾਂ ਲਗਾਤਾਰ ਜਿਹੜੇ ਰਾਜਾ ਵੜਿੰਗ ਦਾ ਦਬਦਬਾ ਵਾਹਵਾ ਮੰਨਿਆ ਜਾਂਦਾ ਸੀ, ਪਰ ਅੱਜ ਉਹਦੇ ਇਕੱਠ ਦੇਖ ਕੇ ਲੋਕ ਹੋ ਰਹੇ ਨੇ।
ਲੋ ਲੋਕੀ ਨੇ ਜਿਹੜੇ ਹੈ ਉਹ ਜਿਹੜੇ ਪ੍ਰੈਸ਼ਰਾਈਜ਼ ਤੋਂ ਹੋਣ ਤੋਂ ਬਾਹਰ ਨੇ। ਹੁਣ ਲੋਕ ਸੀਐਮ ਸਾਹਿਬ ਦੇ ਕੰਮਾਂ ਤੋਂ ਇੰਨੇ ਪ੍ਰਭਾਵਿਤ ਨੇ, ਮੁੱਖ ਮੰਤਰੀ ਸਾਹਿਬ ਦੇ ਕੰਮਾਂ ਤੋਂ, ਕਿ ਲੋਕ ਆਪ ਮੁਹਾਰੇ ਜਾ, ਚਾਹੇ ਲਾਈਟ ਦਾ ਮੁੱਦਾ ਹੈ, ਚਾਹੇ ਜਿੰਨੇ ਵੀ ਮੁੱਦੇ ਪੰਜਾਬ ਦੇ ਹੈਗੇ, ਸਾਰੇ ਸੀਐਮ ਸਾਹਿਬ ਨੇ ਹੱਲ ਕੀਤੇ। ਔਰ ਕਿਸਾਨੀ ਦਾ ਖਾਸ ਤੌਰ ਤੇ ਇੰਨੀ ਖੁਸ਼ ਹੈ ਕਿ ਨਹਿਰੀ ਪਾਣੀ ਔਰ ਜਿਹੜਾ ਲਾਈਟ ਚੌਵੀ ਘੰਟੇ ਦੇਣੀ, ਦਿਨੇ ਲਾਈਟ ਦੇਣੀ, ਉਹਦੇ ਨਾਲ ਜਿਹੜਾ ਝੋਨੇ ਦਾ ਕੰਮ ਹੈ, ਬਿਜਾਈ ਦਾ ਕੰਮ ਹੈ, ਸਾਰਾ ਜਿਹੜਾ ਲੋਕ ਆ ਜਿਹੜੇ ਬਹੁਤ ਖੁਸ਼ ਆ। ਔਰ ਮਾਨ ਸਾਹਿਬ ਦੇ ਕੰਮਾਂ ਤੋਂ ਲੈ ਕੇ ਔਰ ਅੱਜ ਜਿਹੜਾ ਇਹ ਇਕੱਠ ਹੈ, ਇਹ ਆਪਣੇ ਆਪ ਆਇਆ ਇਕੱਠ ਹੈ।
ਹੈਲੋ ਹੈਲੋ, ਕਿਰਨਪਾਲ ਬਾਈ, ਬੇਨਤੀ ਹੈ ਸਾਰਾ ਜਿਹੜਾ ਅੱਗੇ ਕਰ ਲਓ, ਕਿਸੇ ਤਰ੍ਹਾਂ ਦੀ ਕੋਈ।
ਔਰ ਇਹਦੇ ਨਾਲ ਜਿਹੜਾ ਅੱਜ ਦੇ ਜਿਹੜਾ ਫਰੀਦਕੋਟ ਦੀ ਲੋਕ ਸਭਾ ਦਾ, ਉਹਦੇ ਵਿੱਚ ਗਿੱਦੜਬਾਹਾ ਹਲਕਾ ਬਹੁਤ ਵੱਡਾ ਰੋਲ ਅਦਾ ਕਰੂਗਾ।
ਸਾਡੇ ਵਿਚਕਾਰ ਧਰਮਪਾਲ ਧਰਮੀ ਸਰਪੰਚ ਵੀ ਸਾਡੇ ਵਿਚਕਾਰ ਬੜੀ ਸੇਵਾ ਨਿਭਾ ਰਹੇ ਨੇ, ਜੋ ਕਿ
ਲਗਾਤਾਰ ਜਿਹੜਾ ਕਰਮਜੀਤ ਅਨਮੋਲ ਦਾ ਸਰਟੀਫਿਕੇਟ, ਐਸਸੀ ਸਰਟੀਫਿਕੇਟ ਸੀ, ਉਹ ਨਕਲੀ ਸਾਬਤ ਹੋ ਚੁੱਕਿਆ ਹੈ, ਤਾਂ ਉਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਕੋਈ ਇਹ ਤਾਂ ਇਹ ਵਿਰੋਧੀਆਂ ਦੇ ਇਹ ਵਿਰੋਧੀਆਂ ਦੇ ਟੈਕਸ ਹੁੰਦੇ ਆ ਵੀ ਜੀ ਫਲਾਨਾ ਆਇਆ ਜੀ ਫਲਾਨਾ ਆਇਆ।
ਕਿਰਪਾਲ ਸਾਡੇ ਬੜੇ ਭਰਾ ਨੇ, ਉਹਨਾਂ ਨੂੰ ਵੀ ਅਸੀਂ ਇੱਥੇ ਆਉਣ ਤੇ ਉਹਨਾਂ ਦਾ ਜੀ ਆਇਆਂ ਕਹਿੰਦੇ ਹਾਂ। ਧਰਮਪਾਲ ਧਰਮੀ ਸਰਪੰਚ ਜੀ, ਬੇਨਤੀ ਹੈ ਬਈ ਧਰਮਪਾਲ ਜੀ, ਤੁਸੀਂ ਸਾਰਿਆਂ ਨੂੰ ਪਿੱਛੇ ਪਿੱਛੇ ਕਾਫਲੇ ਦੇ ਤੌਰ ਤੇ ਲੈ ਕੇ ਆਉਣਾ ਹੈ, ਕਿਸੇ ਨੇ ਅੱਗੇ ਨਹੀਂ ਚੱਲਣਾ।
ਇਹ ਜਿਹਨੇ ਟਿਕਟ ਦਿੱਤੀ ਆ ਉਹਨੇ ਵੇਖ ਕੇ ਨਹੀਂ ਦਿੱਤੀ ਹੋਊਗੀ। ਇਹ ਗੱਲ ਬੇਬੁਨਿਆਦ ਹੈ ਔਰ ਸਰਾਸਰ ਝੂਠੀ ਹੈ।
ਆਪਾਂ ਸਾਰਿਆਂ ਨੇ ਸੀਐਮ ਸਾਹਿਬ ਦਾ ਜਿਹੜਾ ਹੈਗਾ ਕਾਫਲਾ ਉਹਦੇ ਪਿੱਛੇ ਚੱਲਣਾ ਹੈ।
ਇਹ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ, ਸੀਐਮ ਸਾਹਿਬ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਐਸਸੀ ਭਾਈਚਾਰੇ ਦਾ ਖਾਸ ਖਿਆਲ ਰੱਖਦੇ ਆ।
ਸੋ ਅੱਗੇ ਜਿਹੜੀਆਂ ਬੀਬੀਆਂ ਮੇਰੀਆਂ ਭੈਣਾਂ ਚੱਲ ਕੇ ਆਈਆਂ ਨੇ, ਅਸੀਂ ਉਹਨਾਂ ਦਾ ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਬੇਨਤੀ ਕਰਦੇ ਹਾਂ ਕਿ ਬੀਬੀਆਂ ਜਿਹੜੀਆਂ ਹੈਗੀਆਂ ਉਹ ਕਾਫਲੇ ਦੇ ਪਹਿਲਾਂ ਅੱਗੇ ਚੱਲਣੀਆਂ, ਉਸ ਤੋਂ ਅੱਗੇ ਜਿਹੜਾ ਹੈਗਾ ਆਪਣੇ ਵੀਰ, ਭਰਾ, ਬਜ਼ੁਰਗ ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ, ਸਾਰਿਆਂ ਨੂੰ ਆਰਾਮ ਨਾਲ ਜਿਹੜਾ ਹੈਗਾ ਆਪਾਂ ਇਹ ਰੋਡ ਸ਼ੋਅ ਜਿਹੜਾ ਹੈਗਾ ਰੋਡ ਸ਼ੋਅ ਦਾ ਹਿੱਸਾ ਬਣਨਾ ਹੈ।
ਔਰ ਇੱਥੇ ਜਿਹੜਾ ਪਾੜੋ ਔਰ ਰਾਜ ਕਰੋ ਦੀ ਰਾਜਨੀਤੀ ਹੈ ਜਿਹੜੀ ਹੰਸਰਾਜ ਇੱਥੇ ਫੈਲਾ ਰਿਹਾ ਹੈ। ਔਰ ਮੈਂ ਅੱਜ ਬੀਜੇਪੀ ਨੂੰ ਤੁਹਾਡੇ ਚੈਨਲ ਥਰੂ ਕਹਿਣਾ ਚਾਹੁੰਦਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਜਾਤ, ਨਸਲ, ਧਰਮ ਦਾ ਕੋਈ ਵੀ ਇਹੋ ਜਿਹਾ ਇਫੈਕਟ ਇੱਥੇ ਨਹੀਂ ਚੱਲਦਾ।
ਸੋ ਤੁਹਾਡਾ ਸਾਰਿਆਂ ਦਾ ਇੱਥੇ ਰੋਡ ਸ਼ੋਅ ਦਾ ਹਿੱਸਾ ਬਣਨ ਲਈ ਤੁਸੀਂ ਉਚੇਚੇ ਤੌਰ ਤੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ।
ਇੱਥੇ ਸਾਰੇ ਰਲ ਮਿਲ ਕੇ ਰਹਿਣ ਵਾਲੇ ਲੋਕ ਹੈ।